ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਦਾਨਾ। ਤੁਮਰੀ ਮਹਿਮਾ ਵਰਣ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ ਸਰੋਮਣੀ ਭਗਤ ਭਗਤ ਕਬੀਰ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਪਾਵਨ ਸ਼ਲੋਕਾਂ ਦੇ ਰੂਪ ਦੇ ਵਿੱਚ, ਜਿਨ੍ਹਾਂ ਦੀ ਆਪਾਂ ਲੜੀਵਾਰ ਕਥਾ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਲੋਕ ਦੇ ਅੰਦਰ ਭਗਤ ਕਬੀਰ ਜੀ ਸਲੀਕਾ ਜ਼ਿੰਦਗੀ ਦਾ ਸਾਨੂੰ ਸਿਖਾ ਰਹੇ ਨੇ। ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਜੋ ਭਗਤ ਕਬੀਰ ਜੀ ਕਹਿ ਰਹੇ ਨੇ ਤਾਂ ਸਾਰੀ ਦੁਨੀਆ ਇਸ ਦੀਨ ਨੂੰ ਗਵਾ ਲੈਂਦੀ ਹੈ ਆਪਣਿਆਂ ਕਰਕੇ, ਇਸ ਦੁਨੀਆ ਕਰਕੇ। ਪਰ ਜਦੋਂ ਦੁਨੀਆ ਦੀ ਜ਼ਰੂਰਤ ਪੈਂਦੀ ਹੈ, ਜਿਹਦੇ ਲਈ ਦੀਨ ਗਵਾਉਂਦਾ ਉਹਦੀ ਜ਼ਰੂਰਤ ਪੈਂਦੀ ਹੈ, ਤਾਂ ਉਦੋਂ ਉਹ ਆਪਣੇ ਹੱਥ ਖੜ੍ਹੇ ਕਰ ਜਾਂਦੇ ਨੇ। ਹੁਣ ਇੱਕ ਦੁਨੀਆ 'ਤੇ ਜਗਤ 'ਤੇ ਸਾਡੀ ਜਿੱਥੇ ਜ਼ਰੂਰਤ ਹੈ, ਭਗਤ ਕਬੀਰ ਜੀ ਉੱਥੇ ਗੱਲ ਕਰਦੇ ਨੇ। ਦੁਨੀਆ ਤੋਂ ਜਦੋਂ ਜਾਣਾ ਉਹਦਾ ਪਤਾ ਇਕੱਲਿਆਂ ਨਹੀਂ ਜਾਣਾ, ਪਰ ਜਿਸ ਸਮੇਂ ਅਸੀਂ ਕਿਸੇ ਦੀ ਹੈਲਪ ਕਰ ਸਕਦੇ ਹਾਂ ਜਾਂ ਕੋਈ ਸਾਡੀ ਕਰ ਸਕਦਾ, ਉੱਥੋਂ ਮੁੱਖ ਮੋੜਿਆ ਜਾਵੇ ਅਤੇ ਉਹਦੇ ਲਈ ਉਹਨੇ ਦੀਨ ਤੱਕ ਆਪਣਾ ਗਵਾ ਦਿੱਤਾ ਹੋਵੇ।
ਦੀਨ ਹੈ ਜਿਹੜਾ ਇਨਸਾਨ ਨੂੰ ਰੱਬ ਦੇ ਦਰ 'ਤੇ ਪ੍ਰਵਾਨ ਕਰਦਾ ਹੈ। ਜਿਹਨੇ ਦੀਨ ਹੀ ਗਵਾ ਦਿੱਤਾ, ਇਹਦੇ ਪੱਲੇ ਰਹਿ ਵੀ ਕੀ ਗਿਆ? ਤਾਂ ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ, ਇਸ ਗਾਫਲ ਨੇ, ਇਸ ਮਨੁੱਖ ਨੇ ਆਪਣਾ ਮਜ਼ਹਬ ਗਵਾ ਦਿੱਤਾ, ਆਪਣਾ ਦੀਨ ਗਵਾ ਦਿੱਤਾ। ਗਵਾਇਆ ਕਿਹਨਾਂ ਦੇ ਲਈ ਹੈ? ਕਿ ਆ ਵੀ ਮੇਰਾ ਹੈ, ਆ ਵੀ ਮੇਰਾ ਹੈ, ਆਪਣੀ ਮੈਂ ਦੇ ਵਿੱਚ। ਸਮਾਂ ਆਇਆ, ਸਮਾਂ ਆਪਣੇ ਰਫਤਾਰ ਦੇ ਨਾਲ ਚੱਲਦਾ। ਸਮਾਂ ਆਇਆ, ਸਮਾਂ ਬਦਲਿਆ, ਤਾਂ ਤੇਰਾ ਥੋੜ੍ਹਾ ਕੰਮ ਡਾਊਨ ਹੋਇਆ, ਉਹ ਉਚਾਈਆਂ 'ਤੇ ਹੋਇਆ, ਤੂੰ ਆਪਣੇ ਨਾਲ ਲੈ ਕੇ ਚੱਲਿਆ। ਤਾਂ ਜਿਉਂ ਹੀ ਥੋੜ੍ਹਾ ਡਾਊਨ ਹੋਇਆ, ਨਾਲ ਦੀ ਨਾਲ ਤੈਨੂੰ ਭੁੱਲ ਗਏ। ਤੂੰ ਦੀਨ ਦੀ ਪਰਵਾਹ ਵੀ ਨਹੀਂ ਕੀਤੀ ਕਿ ਮੈਂ ਘਰ ਦੇ ਵਿੱਚ ਮੇਰੀ ਜ਼ਰੂਰਤ ਹੈ ਜਾਂ ਮੈਂ ਆਹ ਕਾਰਜ ਕਰਨੇ ਨੇ। ਤੂੰ ਆਪਣਿਆਂ ਨੂੰ ਕਮਾਉਂਦਾ ਰਿਹਾ, ਆ ਮੇਰਾ ਰਿਸ਼ਤਾ, ਮੇਰਾ ਪਰਿਵਾਰ, ਇੱਦਾਂ ਦੋਸਤ ਮਿੱਤਰ, ਦੀਨ ਦੀ ਪਰਵਾਹ ਨਾ ਕੀਤੀ। ਹੁਣ ਇੱਥੇ ਭਗਤ ਕਬੀਰ ਜੀ ਕਹਿੰਦੇ ਨੇ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਹੱਥ ਦੇ ਵਿੱਚ ਇਹਦੇ ਕੁਹਾੜਾ ਹੈ ਅਤੇ ਲੱਕੜ ਦੇ ਮਾਰਨ ਦੀ ਬਜਾਏ ਇਹਨੇ ਆਪਣੇ ਪੈਰ 'ਤੇ ਮਾਰਿਆ। ਹੁਣ ਜਿਹੜਾ ਆਪਣੇ ਪੈਰ 'ਤੇ ਮਾਰ ਰਿਹਾ ਕੁ ਕੁਹਾੜਾ ਤਾਂ ਮੂਰਖ ਹੀ ਹੈ, ਗਾਫਲ ਹੀ ਹੈ। ਇਹਦੇ ਕਰਕੇ ਭਗਤ ਕਬੀਰ ਜੀ ਕਹਿੰਦੇ ਨੇ, ਇਸ ਗਾਫਲ ਨੇ ਆਪਣੇ ਆਪ 'ਤੇ ਕੁਹਾੜਾ ਮਾਰਿਆ। ਕੁਹਾੜੇ ਦਾ ਫੱਟ ਭਰ ਸਕਦਾ, ਸ਼ਾਸਤਰਾਂ ਦੇ ਹਥਿਆਰਾਂ ਦੇ ਫੱਟ ਭਰੇ ਜਾਂਦੇ ਨੇ, ਪਰ ਜਿਹੜਾ ਜ਼ਬਾਨ ਦਾ ਫੱਟ ਦਿੱਤਾ ਹੁੰਦਾ ਜਾਂ ਸਾਡੇ ਬੋਲਾਂ ਦਾ ਕਿਸੇ ਨੂੰ ਫੱਟ ਦਿੱਤਾ ਹੁੰਦਾ, ਸਾਡੀ ਤੱਕਣੀ ਦਾ ਫੱਟ ਦਿੱਤਾ ਹੁੰਦਾ, ਸਾਰੀ ਜ਼ਿੰਦਗੀ ਨਹੀਂ ਭਰਦਾ, ਕਈ ਗੁਣਾ ਤੱਕ ਜਾਂਦਾ। ਕਰੋੜਾਂ ਦੇ ਹਿਸਾਬ ਦੇ ਨਾਲ ਗਿਣਤੀ ਹੋਈ ਹੈ ਕੁਰੂਕਸ਼ੇਤਰ ਦੇ ਵਿੱਚ, ਜਦੋਂ ਇੱਕ ਸਿਰਫ ਬੋਲੀ ਹੈ, ਬੋਲ ਆਪਣੀ ਜ਼ਬਾਨ ਨੂੰ ਕੰਟਰੋਲ ਦੇ ਵਿੱਚ ਨਹੀਂ ਰੱਖ ਸਕੀ, ਜਾਨੀ ਮੈਂ ਬਹੁਤ ਕੁਝ ਨੁਕਸਾਨ ਹੋਇਆ। ਤਾਂ ਹੁਣ ਜੇ ਤੇਰਾ ਆਪਣੇ ਆਪ ਦੇ ਵਿੱਚ ਕੰਟਰੋਲ ਨਹੀਂ ਹੈ, ਤੇਰੀ ਬੋਲੀ ਦਾ, ਤੇਰੇ ਕਰਮਾਂ ਦਾ, ਲਾਜ਼ਮੀ ਹੈ ਆਪਾਂ ਕਹਿੰਦੇ ਨੇ ਉਹਦੀ ਬੋਲੀ ਬੜੀ ਕੱਬੀ ਹੈ ਜਾਂ ਉਹਦਾ ਕੁਹਾੜੇ ਵਰਗੀ ਹੈ। ਕੁਹਾੜਾ ਇਸੇ ਨੂੰ ਕਹਿੰਦੇ ਨੇ ਭਗਤ ਕਬੀਰ ਜੀ। ਚੰਗਾ ਬੋਲ ਬੋਲਣਾ ਚਾਹੁੰਦਾ ਪਰ ਨਹੀਂ ਬੋਲ ਹੁੰਦਾ। ਤਾਂ ਸਿਆਣੇ ਕਹਿੰਦੇ ਨੇ, ਜਗਤ ਦਾ ਜਿਹੜਾ ਚੱਲਦਾ ਜਗਤ ਦੇ ਵਿੱਚ, ਤਾਂ ਜਿਹੜੇ ਮੂੰਹ ਦੇ ਮਿੱਠੇ ਨੇ ਉਹਨਾਂ ਨੇ ਆਪਣੀਆਂ ਮਿਰਚਾਂ ਤੱਕ ਵੇਚ ਲਈਆਂ ਨੇ, ਅਤੇ ਜਿਹੜੇ ਮੂੰਹ ਦੇ ਕੌੜੇ ਨੇ ਸ਼ਹਿਦ ਵੀ ਉਹਨਾਂ ਦਾ ਪਿਆ ਰਹਿ ਗਿਆ।
ਸ਼ਾਇਦ ਮਿੱਠਾ ਵੀ ਨਹੀਂ ਵਿਕਿਆ। ਹੁਣ ਭਗਤ ਕਬੀਰ ਜੀ ਕਹਿੰਦੇ ਨੇ ਤੂੰ ਬਣਾ ਲਿਆ ਕੁਹਾੜਾ ਆਪਣੇ ਆਪ ਨੂੰ। ਕੁਹਾੜਾ ਕੀਹਤੇ ਮਾਰਦਾ? ਜ਼ਬਾਨ ਦਾ ਕੁਹਾੜਾ ਵੱਜਿਆ, ਕਰਮਾਂ ਦਾ ਕੁਹਾੜਾ, ਮਾੜੀ ਸੋਚ ਦਾ ਕੁਹਾੜਾ ਮਾਰਦਾ ਦੂਜੇ ਤੇ ਆ, ਪਰ ਵੱਜ ਆਪਣੇ ਤੇ ਰਿਹਾ। ਬਸ ਇਹਦੇ ਕਰਕੇ ਇਹਨੂੰ ਗਾਫਲ ਕਹਿੰਦੇ ਨੇ ਕਬੀਰ ਜੀ ਕਿ ਵਾਰ ਤਾਂ ਤੂੰ ਦੂਜੇ ਤੇ ਕਰਦਾ ਪਿਆ ਮਾੜੇ ਕਰਮਾਂ ਦਾ, ਮਾੜੀ ਸੋਚ ਵਿਚਾਰ ਦਾ, ਪਰ ਇਹ ਨਹੀਂ ਪਤਾ ਕਿ ਉਹਦਾ ਰਿਜ਼ਲਟ ਜਿਹੜਾ ਤੈਨੂੰ ਮਿਲਣਾ ਉਹ ਭਲਕੇ ਤੈਨੂੰ ਹੀ ਮਿਲਣਾ ਹੈ। ਤਾਂ ਇਹਦੇ ਕਰਕੇ ਜਿਹੜੀ ਦੀਨ ਦੁਨੀਆ ਤੂੰ ਗਵਾ ਰਿਹਾ ਹੈ ਨਾ, ਭਗਤ ਕਬੀਰ ਜੀ ਕਹਿੰਦੇ ਨੇ ਨਾ ਤਾਂ ਤੂੰ ਦੁਨੀਆ ਨੂੰ ਛੱਡ, ਨਾ ਤੂੰ ਦੀਨ ਨੂੰ ਛੱਡ। ਤਾਂ ਜਦੋਂ ਦੁਨੀਆ ਦੇ ਨਾਲ ਲੱਗਦਾ ਦੀਨ ਨੂੰ ਛੱਡ ਦਿੰਦਾ, ਜਦੋਂ ਦੀਨ ਦੇ ਨਾਲ ਲੱਗਦਾ ਉਦੋਂ ਦੁਨੀਆ ਛੱਡ ਦਿੰਦਾ। ਗੁਰੂ ਤੇਗ ਬਹਾਦਰ ਮਹਾਰਾਜ ਜੀ ਇਹ ਕਹਿੰਦੇ ਨੇ ਕਾਹੇ ਰੇ ਬਨ ਖੋਜਨ ਜਾਈ। ਜੇ ਰੱਬ ਨੂੰ ਪਾਉਣ ਚੱਲੇ ਆ ਤਾਂ ਫਿਰ ਆਪਣੇ ਨੂੰ, ਪਰਿਵਾਰ ਨੂੰ, ਜਗਤ ਨੂੰ ਛੱਡਣ ਦਾ ਕੀ ਫਾਇਦਾ? ਜਗਤ ਨੂੰ ਤਾਂ ਮਨ ਕਰਕੇ ਛੱਡਿਆ ਜਾਂਦਾ, ਤਨ ਕਰਕੇ ਨਹੀਂ, ਕਿਉਂਕਿ ਤਨ ਕਰਕੇ ਕਿਸੇ ਦੀ ਤੂੰ ਜ਼ਰੂਰਤ ਹੈ ਅਤੇ ਕੋਈ ਤੇਰੀ ਜ਼ਰੂਰਤ ਹੈ। ਇਹ ਜ਼ਿੰਦਗੀ ਦਾ ਵਿਹਾਰ ਇੱਦਾਂ ਹੀ ਚੱਲਦਾ। ਪਰ ਇਹਨੇ ਇੱਕ ਪਲੜਾ ਫੜ ਲੈਂਦਾ ਤੇ ਦੂਜੇ ਨੂੰ ਛੱਡ ਦਿੰਦਾ। ਜ਼ਿਆਦਾਤਰ ਜਗਤ ਦਾ ਪਰਲਾ ਜਿਹੜਾ ਹਰ ਇੱਕ ਦਾ ਭਾਰੀ ਹੈ ਤੇ ਰੱਬ ਨੂੰ, ਦੀਨ ਨੂੰ ਛੱਡ ਦਿੰਦੇ ਨੇ। ਪਰ ਭਗਤ ਕਬੀਰ ਜੀ ਕਹਿੰਦੇ ਨੇ ਇੱਕ ਵੀ ਛੱਡਿਆ ਅਤੇ ਦੂਜਾ ਫਿਰ ਗਵਾਚ ਜਾਂਦਾ, ਦੁਬਾਰਾ ਨਹੀਂ ਮਿਲਦਾ। ਤਾਂ ਕਰਕੇ ਕਬੀਰ ਜੀ ਕਹਿੰਦੇ ਨੇ ਕਿ ਇਹ ਕੁਹਾੜਾ ਤੇਰੇ ਆਪਣੇ ਹੱਥ ਦੇ ਵਿੱਚ ਹੈ, ਤੂੰ ਆਪਣੇ ਆਪ ਤੇ ਮਾਰਦਾ ਪਿਆ। ਇਸ ਕੁਹਾੜੇ ਦੇ ਨਾਲ ਜ਼ਖਮ ਨਹੀਂ ਹੁੰਦਾ, ਫੱਟ ਨਹੀਂ ਲੱਗਦਾ। ਇਸ ਕੁਹਾੜੇ ਦੇ ਨਾਲ ਸਾਡੇ ਬੋਲ ਸਾਨੂੰ ਜਨਮਾਂ ਜਨਮਾਂਤਰਾਂ ਦੇ ਵਿੱਚ ਪਵਾ ਸਕਦੇ ਨੇ। ਸਾਡਾ ਜ਼ਖਮ ਜਨਮਾਂ ਜਨਮ ਜਨਮਾਂਤਰਾਂ ਤੱਕ ਜਾਂਦਾ ਹੈ। ਕਦੋਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਮਿਲੇ ਨੇ ਪਿਆਰੇ, ਕਦੇ ਛੇਵੇਂ ਜਾਮੇ ਦੇ ਵਿੱਚ ਮਿਲਦੇ ਨੇ ਜਾ ਕੇ ਕਿ ਉਦੋਂ ਤੈਨੂੰ ਮਿਲਾਂਗੇ, ਤੇਰਾ ਉਦੋਂ ਉਧਾਰ ਕਰਾਂਗੇ। ਕਦੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਮਿਲਦੇ ਨੇ, ਤੇਰਾ ਉਧਾਰ ਦਸਵੇਂ ਜਾਮੇ ਦੇ ਵਿੱਚ ਕਰਾਂਗੇ। ਸਾਡੇ ਕਰਮ ਨੇ, ਉਧਾਰ ਤੇਰੇ ਕਰਮਾਂ 'ਤੇ ਹੀ ਖਲੋਤਾ ਹੈ। ਜਿੱਦਣ ਤੇਰੇ ਕਰਮ ਬਦਲ ਗਏ, ਬਸ ਉਦੋਂ ਹੀ ਸਤਿਗੁਰਾਂ ਦੀ ਰਹਿਮਤ ਸ਼ੁਰੂ ਹੈ। ਇਹਦੇ ਕਰਕੇ ਨੂੰ ਭਗਤ ਕਬੀਰ ਜੀ ਕਹਿੰਦੇ ਨੇ, ਬਾਰ-ਬਾਰ ਸਮਝਾਉਂਦੇ ਨੇ ਕਿ ਆ ਰੱਬ ਨੇ ਜੋ ਤੈਨੂੰ ਦੀਨ ਦਿੱਤਾ ਹੈ ਨਾ, ਦੀਨ ਨੂੰ ਸਾਂਭ ਕੇ ਰੱਖ। ਦੀਨ ਹੈ ਤੇਰੇ ਆਪਣੇ ਅੰਦਰ ਦਾ। ਬਾਹਰ ਦਾ ਦੀਨ ਜਿਹੜਾ ਹੈ ਦੁਨੀਆ ਤੇ, ਉਹ ਦੁਨੀਆ ਦੇ ਹਿਸਾਬ ਦੇ ਨਾਲ ਹੈ। ਜਿੱਦਾਂ ਦੁਨੀਆ ਹੈ, ਦੁਨੀਆ ਦੇ ਨਾਲ ਕਦਮ ਮਿਲਾ ਕੇ ਚੱਲਣਾ ਪੈਂਦਾ ਹੈ। ਦੁਨੀਆ ਤੋਂ ਪਿੱਛੇ ਰਹਿ ਗਿਆ, ਪਛੜ ਗਿਆ, ਦੁਨੀਆ ਤੋਂ ਅੱਗੇ ਲੰਘ ਗਿਆ ਤਾਂ ਆਪਣਿਆਂ ਤੋਂ ਪਛੜ ਗਿਆ।
ਦੁਨੀਆ ਦੇ ਨਾਲ ਤਾਂ ਕਦਮ ਮਿਲਾ ਕੇ ਚੱਲਣਾ ਪੈਂਦਾ, ਪਰ ਜਦੋਂ ਦੀਨ ਦੀ ਗੱਲ ਆਉਂਦੀ ਹੈ ਤਾਂ ਦੀਨ ਬੜੇ ਇਹ ਦਿਲ ਦੇ ਨਾਲ ਚਲਾਉਣਾ ਪੈਂਦਾ। ਇੱਥੇ ਦਿਮਾਗ ਦੀ ਜ਼ਰੂਰਤ ਨਹੀਂ ਹੈ, ਇੱਥੇ ਦਿਲ ਦੇ ਨਾਲ ਚੱਲਦਾ। ਦੀਨ ਕਮਾ, ਦੀਨ ਨੂੰ ਰੱਬ ਦੇ ਹੁਕਮ ਦੇ ਅਨੁਸਾਰ ਜੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਨੂੰ ਕਿਰਪਾ ਕਰਦੇ ਨੇ ਕਿ ਦਿਲੋਂ ਮੁਹੱਬਤ ਵਾਲੀ ਗੱਲ ਹੈ ਕਿ ਦਿਲੋਂ ਮੁਹੱਬਤ ਕਰ ਰੱਬ ਦੇ ਨਾਲ, ਜਿੱਥੇ ਵੀ ਹੈ ਤਾਂ ਉੱਥੇ ਮੁਹੱਬਤ ਤੇਰੀ ਪ੍ਰਵਾਨ ਹੋਵੇਗੀ ਗੁਰੂ ਦੇ ਦਰ 'ਤੇ। ਤਾਂ ਪ੍ਰਵਾਨ ਉਹ ਤਾਂ ਹੁੰਦੀ ਹੈ ਸੰਗਤ ਜੀ ਜਦੋਂ ਸਾਡਾ ਦੀਨ ਸਾਡੇ ਨਾਲ ਹੈ। ਦੀਨ ਦਾ ਭਾਵ ਆਪਾਂ ਸਾਡੀ ਇਨਸਾਨੀਅਤ ਸਾਡੇ ਨਾਲ ਹੈ। ਧਰਮ ਜਿਹੜਾ ਮਰਜ਼ੀ ਹੈ ਤੇਰਾ, ਧਰਮ ਦੇ ਨਾਲ ਸਾਨੂੰ ਦੀਨ ਜ਼ਰੂਰੀ ਹੈ ਨਾ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਦੇ ਨੇ ਕਿ ਇਹ ਜਿਹੜਾ ਇਨਸਾਨ ਹੈ, ਕਰਮ ਧਰਮ ਪਾਖੰਡ ਜੋ ਦੀਸੈ, ਕਰਮ ਦੇ ਨਾਂ 'ਤੇ ਧਰਮ ਦੇ ਨਾਂ ਕੇ ਬਹੁਤ ਕੁਝ ਕਰਦੇ ਆ, ਪਰ ਇਹ ਕਹਿੰਦੇ ਨੇ ਤਿੰਨ ਜਮ ਜਾਗਾਤੀ ਲੁੱਟੈ। ਕਰਮ ਕੀਤੇ ਲੋਕਾਂ ਦੇ ਵਿਖਾਵੇ ਲਈ ਕੀਤੇ, ਧਰਮ 'ਤੇ ਚੱਲਿਆ ਲੋਕਾਂ ਦੇ ਵਿਖਾਵੇ ਲਈ ਚੱਲਿਆ, ਮੈਨੂੰ ਵੇਖਦਾ ਕੋਈ ਜਾਂ ਨਹੀਂ ਵੇਖਦਾ। ਜੋ ਕੁਝ ਤੂੰ ਕੀਤਾ ਦੀਨ ਦੇ ਨਾਂ 'ਤੇ, ਧਰਮ ਦੇ ਨਾਂ 'ਤੇ, ਰੱਬ ਦੇ ਨਾਂ 'ਤੇ, ਤਾਂ ਉਹ ਵਿਖਾਵੇ ਦੇ ਲਈ ਕੀਤਾ। ਅਤੇ ਵਿਖਾਵੇ ਦੀ ਜਿਹੜਾ ਵਿਖਾਵਾ ਹੁੰਦਾ ਉਹ ਬਹੁਤੀ ਦੇਰ ਦਾ ਨਹੀਂ ਹੁੰਦਾ। ਕਰਮ ਦਾ ਵੀ ਹੋ ਗਿਆ ਅਤੇ ਧਰਮ ਦਾ ਵੀ ਹੋ ਗਿਆ, ਫਿਰ ਤੇਰੇ ਪੱਲੇ ਕੀ ਰਹਿ ਗਿਆ? ਤੇਰੇ ਪੱਲੇ ਤਾਂ ਉਹੀ ਜ਼ੁਬਾਨ ਦਾ ਕੁਹਾੜਾ, ਕਰਮਾਂ ਦਾ ਕੁਹਾੜਾ ਰਹਿ ਗਿਆ, ਜਿਹੜਾ ਕਬੀਰ ਜੀ ਕਹਿੰਦੇ ਨੇ ਆਪਣੇ ਹੱਥ। ਇੱਕ ਤੈਨੂੰ ਕੋਈ ਕਹਿ ਰਿਹਾ ਤੂੰ ਇੱਥੇ ਮਾਰ, ਇੱਦਾਂ ਮਾਰ, ਹੱਥ ਦੇ ਵਿੱਚ ਤੇਰੇ ਆ ਕੁਹਾੜਾ ਅਤੇ ਆਪਣੇ ਪੈਰ 'ਤੇ ਮਾਰਦਾ। ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਸੁੱਧੀ ਬੁੱਧੀ ਕਿਹਨੂੰ ਨਹੀਂ ਹੁੰਦੀ? ਗਾਫਲ ਕਹਿੰਦੇ ਆ ਜੀ ਪਾਗਲ ਨੂੰ। ਹੁਣ ਜਿਹੜਾ ਇਹ ਗਾਫਲ ਹੈ, ਪਾਗਲ ਹੈ, ਪਾਗਲ ਨੂੰ ਕੋਈ ਪਤਾ ਨਹੀਂ ਹੈ, ਪਰ ਭਗਤ ਕਬੀਰ ਜੀ ਕਹਿੰਦੇ ਇਹ ਅੰਦਰੋਂ ਪਾ ਰੱਬ ਵੱਲੋਂ ਪਾਗਲ ਹੈ। ਇਹ ਤਾਂ ਬੜੀ ਸਿਆਣਪ ਇਹਦੇ ਕੋਲ, ਮੈਂ ਆਹ ਖਾਣਾ ਹੈ, ਮੈਂ ਇੱਦਾਂ ਕਰਨਾ ਹੈ, ਬੜਾ ਕੁਝ ਇਹਨੇ ਦੁਨੀਆ ਦੇ ਵਿੱਚ ਇਕੱਤਰ ਕੀਤਾ। ਜਦੋਂ ਹਾਸਲ ਕਰਨਾ ਤਾਂ ਉਦੋਂ ਤਾਂ ਬੜਾ ਕੁਝ ਕਰਦਾ, ਮੈਨੂੰ ਆਹ ਵੀ ਚਾਹੀਦਾ, ਆਹ ਵੀ ਚਾਹੀਦਾ, ਬੜਾ ਇਹ ਮੇਰੀ ਮੇਰੀ ਕਰਦਾ। ਗਾਫਲ ਉਸ ਨੂੰ ਕਹਿੰਦੇ ਨੇ ਭਗਤ ਕਬੀਰ ਜੀ, ਉਹਨੂੰ ਨਹੀਂ ਕਹਿੰਦੇ ਕਿ ਜਿਹੜਾ ਮਤ ਬੁੱਧੀ ਦਾ ਹੈ, ਮੰਦ ਬੁੱਧੀ ਦਾ। ਇਹ ਇਨਸਾਨ ਦੀ ਗੱਲ ਕਰਦੇ ਨੇ। ਰੱਬ ਨੇ ਸੋਹਣਾ ਸਰੀਰ ਦਿੱਤਾ, ਰੱਬ ਨੇ ਸਭ ਕੁਝ ਦਿੱਤਾ, ਤਾਂ ਫਿਰ ਵੀ ਰੱਬ ਦੀ ਬੰਦਗੀ ਨਹੀਂ ਕਰਦਾ, ਉਹਨੂੰ ਗਾਫਲ ਕਹਿੰਦੇ ਨੇ। ਜਿਹੜਾ ਹਾਈ ਗਾਫਲ ਹੈ ਉਹਨੂੰ ਕੀ ਗਾਫਲ ਕਹਿਣਾ? ਗਾਫਲ ਤਾਂ ਇਹ ਚੰਗਾ ਹੁੰਦੇ ਹੋਏ ਵੀ ਆਪਣੇ ਆਪ ਨੂੰ ਸਿਆਣਾ ਵੀ ਦੱਸਦਾ, ਰੱਬ ਦੇ ਨਾਂ 'ਤੇ, ਕਰਮ ਦੇ ਨਾਂ 'ਤੇ ਪਖੰਡ ਕਰਦਾ।
ਤਾਂ ਭਗਤ ਕਬੀਰ ਜੀ ਕਹਿੰਦੇ ਨੇ, ਜੋ ਕਰੇਗਾ ਮਿੱਤਰਾ ਭਲਕੇ ਤੇਰੇ ਅੱਗੇ ਹੀ ਆਉਣਾ। ਚੰਗਾ ਕਰ, ਚੰਗਾ ਅੱਗੇ ਆਵੇਗਾ। ਜੋ ਕੁਝ ਕਰੇਗਾ, ਕਬੀਰ ਜੀ ਕਹਿੰਦੇ ਤੇਰੇ ਅੱਗੇ ਆ। ਕੁਹਾੜਾ ਨਾ ਬਣਾਈ, ਕੁਹਾੜਾ ਇਹ ਵੱਢਦਾ ਹੈ, ਟੁੱਕਦਾ ਹੈ। ਇਹ ਤੂੰ ਆਖੇ ਕਿ ਕਿਸੇ ਨੇ ਵੱਢਣਾ ਹੈ। ਭਗਤ ਕਬੀਰ ਜੀ ਕਹਿੰਦੇ ਨੇ ਇਹਦੇ ਆਪਣੇ ਹੱਥ ਦੇ ਵਿੱਚ ਹੈ ਕੁਹਾੜਾ ਜਿਹੜਾ ਵੱਢਦਾ ਟੁੱਕਦਾ ਪਿਆ। ਕਰਮਾਂ ਦਾ ਕੁਹਾੜਾ ਮਾੜਾ ਨਾ ਬਣਾ ਲਈ, ਸੋਚ ਵਿਚਾਰ ਦਾ ਕੁਹਾੜਾ ਮਾੜਾ ਨਾ ਬਣਾ ਲਈ। ਜਿੱਦਣ ਇਹ ਕੁਹਾੜੇ ਬਣ ਗਏ ਨੇ, ਫਿਰ ਇਹ ਰਿਸ਼ਤਿਆਂ ਨੂੰ ਵੱਢ ਦਿੰਦਾ ਹੈ, ਪਰਿਵਾਰ ਦੇ ਵਿੱਚ ਵਖਰੇਵੇਂ ਪਾ ਦਿੰਦਾ ਹੈ, ਸਭ ਕੁਝ ਇਹ ਬਰਬਾਦ ਕਰ ਦਿੰਦਾ ਹੈ। ਜਦੋਂ ਕਰਮ ਬਦਲ ਗਏ, ਸਭ ਕੁਝ ਬਰਬਾਦ ਹੈ। ਇਹਦੇ ਕਰਕੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਕਿ ਗੁਰੂ ਦੀ ਸ਼ਰਨ ਦੇ ਵਿੱਚ ਆ, ਗੁਰੂ ਦੀ ਸ਼ਰਨ ਦੇ ਵਿੱਚ ਆਵੇਂਗਾ, ਗੁਰੂ ਤੇਰੇ ਵਾਰੇ ਨਿਆਰੇ ਕਰੇਗਾ ਕਰੇਗਾ ਤੈਨੂੰ ਗਿਆਨ ਦੇਵੇਗਾ, ਜ਼ਿੰਦਗੀ ਜਿਉਣ ਦਾ ਤੈਨੂੰ ਸਲੀਕਾ ਦੇਵੇਗਾ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਸਤਿਗੁਰੂ ਸਾਦੇ ਨੇ ਗੁਰੂ ਅਮਰਦਾਸ ਮਹਾਰਾਜ ਜੀ ਕਿ ਆ ਪਿਆਰਿਆ ਗੁਰੂ ਨਾਨਕ ਦੇਵ ਮਹਾਰਾਜ ਜੀ, ਤੈਨੂੰ ਬਾਣੀ ਪੜ੍ਹਾਈਏ, ਤੈਨੂੰ ਬਾਣੀ ਸੁਣਾਈਏ, ਕਿਉਂਕਿ ਇਹੀ ਹੈ ਜਿਹੜੇ ਲੋਕ ਅਤੇ ਪਰਲੋਕ ਦੇ ਵਿੱਚ ਸਾਡੀ ਬਾਂਹ ਫੜਦੀ ਹੈ, ਸਾਨੂੰ ਸਹਾਰਾ ਦਿੰਦੀ ਹੈ। ਜਹ ਜਾਈਐ ਤਹਾਂ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਪਰ ਫਿਰ ਸਤਿਗੁਰੂ ਰਹਿਮਤ ਕਰਦੇ ਨੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।